ਇੱਕ ਬਹੁਤ ਹੀ ਮੰਦਭਾਗੀ ਸ਼ਬਦਾਵਲੀ ਇੱਕ ਵਾਰ ਫੇਰ ਕਾਂਗਰਸ ਦੇ ਟੌਪ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ ਵੱਲੋਂ ਪੰਜਾਬ ਦੇ ਲੋਕਾਂ ਵੱਲੋਂ ਚੁਣੇ ਹੋਏ ਵਿਧਾਇਕ ਤੇ ਕੈਬਨਿਟ ਦੇ ਮੰਤਰੀ ਹਰਪਾਜਨ ਸਿੰਘ ਈਟੀਓ ਦੇ ਖਿਲਾਫ ਜਿਹੜੀ ਵਰਤੀ ਗਈ ਹੈ ਮੈਂ ਇਹਦੀ ਜ਼ੋਰਦਾਰ ਸ਼ਬਦਾਂ ਦੀ ਨਿੰਦਿਆ ਕਰਦਾ ਔਰ ਇਹ ਪ੍ਰਤਾਪ ਸਿੰਘ ਬਾਜਵਾ ਦੀ ਕੋਈ ਨਵੀਂ ਇਹ ਟਿੱਪਣੀ ਨਹੀਂ ਹੈ ਗਾਇਬ ਗਾਇਓ ਮਜ਼ਦੂਰਾਂ ਦੇ ਵਿੱਚੋਂ ਉੱਭਰੇ ਦਲਤਾਂ ਦੇ ਵਿੱਚੋਂ ਅੱਗੇ ਵੱਧਦੇ ਲੀਡਰਾਂ ਨੂੰ ਟਾਰਗੇਟ ਕਰਦਾ ਔਰ ਇਸ ਤੋਂ ਪਹਿਲਾਂ ਵੀ ਉਹਨੇ ਬਹੁਤ ਸਾਰੀਆਂ ਟਿੱਪਣੀਆਂ ਕੀਤੀਆਂ ਨੇ ਦਸ ਲੀਡਰਾਂ ਦੇ ਖਿਲਾਫ ਵਿਰੋਧੀਆਂ ਦੀ ਤਾਂ ਛੱਡੋ ਆਪਣੀ ਪਾਰਟੀ ਦੇ ਲੀਡਰਾਂ ਦੇ ਖਿਲਾਫ ਇਤੋਂ ਦਾ ਕਹਿਣ ਲਿਓ ਚਲੇ ਗਏ ਸਨ ਕਿ ਇਹ ਅਰਬੀ ਘੋੜਿਆਂ ਦੀ ਥਾਂ ਜੇ ਤੁਸੀਂ ਦੇਸੀ ਟੱਟੂ ਧੜਾਓਗੇ ਤੇ ਇਹ ਹਾਲ ਹੋਣਾ ਚੋਣਾਂ ਦੇ ਅੰਦਰ ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਕਾਂਗਰਸ ਦਾ ਲੰਮਾ ਇਤਿਹਾਸ ਕਾਂਗਰਸ ਨੇ ਦੇਸ਼ ਦੇ ਅੰਦਰ ਕਦੀ ਵੀ ਟਾਪ ਦਲਤ ਲੀਡਰਾਂ ਨੂੰ ਅੱਗੇ ਵਧਣ ਦਾ ਉਹਨਾਂ ਦੀ ਬਣਦੀ ਥਾਂ ਨਹੀਂ ਦਿੱਤੀ ਮੈਂ ਇੱਕ ਘਟਨਾ ਦਾ ਜ਼ਿਕਰ ਕਰਨਾ ਚਾਹਨਾ ਕਿ ਬਾਬਾ ਸਾਹਿਬ ਡਾਕਟਰ ਬੀ ਆਰ ਮੇਦਕਰ ਜਿਹਨੂੰ ਪੂਰਾ ਦੇਸ਼ ਔਰ ਖਾਸ ਕਰਕੇ ਦਲਿਤ ਸਮਾਜ ਆਪਣੇ ਦਿਲ 'ਚ ਵਸਾ ਕੇ ਬੈਠਾ ਉਹਨਾਂ ਨੂੰ ਪੂਜਦਾ ਉਹਨਾਂ ਨੂੰ ਮੰਨਦਾ ਉਹਨਾਂ ਤੋਂ ਵਾਹੀ ਲੰਦਾ ਔਰ ਬਾਬਾ ਸਾਹਿਬ ਮੇਦਕਰ ਦਾ ਪੀਏ ਤੋੜ ਕੇ ਨਾਲੋਂ ਕਾਂਗਰਸ ਪਾਰਟੀ ਨੇ ਉਹਨੂੰ ਬਾਬਾ ਸਾਹਿਬ ਦੇ ਖਿਲਾਫ ਚੋਲ ਲੜਾਈ ਔਰ ਸਾਰੀ ਕਾਂਗਰਸ ਪਾਰਟੀ ਉਸ ਵੇਲੇ ਬਾਬਾ ਸਾਹਿਬ ਦੇ ਖਿਲਾਫ ਪ੍ਰਚਾਰ ਕਰਨ ਗਈ ਔਰ ਬਾਬਾ ਸਾਹਿਬ ਨੂੰ ਪਾਰਲੀਮੈਂਟ ਦੇ ਅੰਦਰ ਆਉਣ ਤੋਂ ਡੱਕਣ ਦੇ ਲਈ ਕਾਂਗਰਸ ਪਾਰਟੀ ਨੇ ਇਹਨੀਆਂ ਨਵਾਨਾ ਤੱਕ ਜਿਹੜਾ ਆਪਣਾ ਵਰਕ ਕੀਤਾ ਸੋ ਅੱਜ ਜੇ ਲੋਕ ਕਦੀ ਇਹ ਕਿਸੇ ਨੂੰ ਮੋਬਾਈਲ ਰਿਪੇਅਰ ਦਾ ਕੰਮ ਕਰਨ ਵਾਲਾ ਕਹਿੰਦੇ ਆ ਕਦੀ ਇਹ ਕਿਸੇ ਨੂੰ ਬੈਂਡ ਵਾਜੇ ਵਾਲਾ ਕਹਿੰਦੇ ਆ ਓ ਮਿੱਤਰ ਪਿਆਰਿਆ ਅਸੀਂ ਕਿਰਤੀ ਲੋਕ ਆ ਅਸੀਂ ਲੋਕਾਂ ਦੇ ਖੁਸ਼ੀਆਂ ਚ ਲੋਕਾਂ ਦੇ ਖੇੜਿਆਂ ਦੇ ਵਿੱਚ ਵਾਜਾ ਵਜਾ ਕੇ ਜਿਹੜਾ ਉਹ ਖੁਸ਼ੀਆਂ ਵੰਡਦੇ ਆ ਤੂੰ ਇੱਕ ਬਹੁਤ ਵੱਡੀ ਸਮਾਜ ਨੂੰ ਚੈਲੰਜ ਕੀਤਾ ਔਰ ਮੈਂ ਤੈਨੂੰ ਇਹ ਗੱਲ ਜਰੂਰ ਕਹ ਲੈ ਮਤਲਬ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਲੋਕ ਬੜਾ ਬ੍ਰੀਕੇ ਨਾ ਦਿਖ ਰਿਹਾ ਤੁਸੀਂ ਹਰ ਘੜੇ ਹਰ ਪਲ ਤੁਸੀਂ ਮਤਲਬ ਜਿਹੜਾ ਆ ਜਗੀਰੂ ਮਾਨਸਿਕਤਾ ਨਾਲ ਗ੍ਰਸਤ ਹੋ ਤੁਸੀਂ ਨਹੀਂ ਚਾਹੁੰਦੇ ਕੋਈ ਮਜ਼ਦੂਰਾਂ ਦੇ ਵਿੱਚੋਂ ਲੀਡਰ ਉੱਭਰ ਕੇ ਜਿਹੜਾ ਆ ਉਹ ਪੰਜਾਬ ਦੀ ਮਤਲਬ ਸਰਜਮੀ ਦੇ ਅੰਦਰ ਅੱਗੇ ਵਧੇ ਪੰਜਾਬ ਦੇ ਲੋਕਾਂ ਦੇ ਵਿੱਚੋਂ ਕੰਮ ਕਰੇ ਸੋ ਇਹ ਜਿਹੜੀ ਮਾਨਸਿਕਤਾ ਆ ਇਹਨੂੰ ਜਿੰਨੀ ਜਲਦੀ ਹੋਵੇ ਤਿਆਗ ਲੋ ਨੇ ਤੇ ਸਾਡਾ ਦੇਖੀ ਤੁਹਾਡਾ ਆਪਣਾ ਬੈਂਡ ਵਾਜਾ ਵਜਾਣ ਕੇ ਲੋਕੀ 2027 ਦੇ ਅੰਦਰ ਲੋਕ ਤਿਆਰੀਆਂ ਕਰਕੇ ਬੈਠੇ ਆ ਤੁਹਾਡੀ ਹਾਲਤ ਇਹ ਤੋਂ ਵੀ ਪਤਲੀ ਹੋਣੀ ਆ 2027 ਦੇ ਅੰਦਰ ਤੁਸੀਂ ਵਾਰ-ਵਾਰ ਪੰਜਾਬ ਦੇ ਮਜ਼ਦੂਰਾਂ ਦੇ ਵਿੱਚੋਂ ਪੰਜਾਬ ਦੇ ਕਿਰਤੀਆਂ ਦੇ ਵਿੱਚੋਂ ਦਲਿਤ ਸਮਾਜ ਦੇ ਵਿੱਚੋਂ ਜਿਹੜੇ ਲੀਡਰ ਉੱਭਰ ਰਹੇ ਆ ਤੁਸੀਂ ਟਾਰਗੇਟ ਕਰ ਰਹੇ ਹੋ ਉਹਨਾਂ ਨੂੰ ਪੰਜਾਬ ਦੇ ਦਲਿਤ ਸਮਾਜ ਚੇਤਨ ਸਵਾਜ ਮਤਲਬ ਆਪਣੀ ਪੂਰੀ ਨਿਗਹਾਂ ਦਿਖ ਰਿਹਾ ਹੋ ਤੇ ਤੁਹਾਨੂੰ ਜਰੂਰ ਮੈਂ ਕਹਿਣੀ ਚਾਹੁੰਦਾ ਕਿ ਤੁਸੀਂ ਆਪਣੇ ਪੀੜ੍ਹੀ ਥਲੇ ਵੀ ਛੋਟਾ ਮਾਰੋ ਤੁਸੀਂ ਜਿਹੜੇ ਲੋਕ ਰੰਗਰੇਟੇ ਗੁਰੂ ਕੇ ਬੇਟੇ ਤੁਹਾਨੂੰ ਗੁਰੂ ਸਾਹਿਬ ਦੀ ਉਸ ਬਾਣੀ ਦਾ ਉਸ ਪਰੰਪਰਾ ਦਾ ਉਸ ਸਿਧਾਂਤ ਦਾ ਵੀ ਮਾੜਾ ਮੋਟਾ ਸ਼ਰਮ ਨਹੀਂ ਕਿ ਸਾਡੇ ਗੁਰੂਆਂ ਨੇ ਕੀ ਕਿਹਾ ਤੇ ਤੁਸੀਂ ਕਿਹੜਾ ਸ਼ਬਦ ਬੋਲਦੇ ਹੋ ਉਹਨਾਂ ਲੋਕਾਂ ਦੇ ਖਿਲਾਫ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਸਾਥੀ ਨਾ ਲਾਇਆ ਸੋ ਇਹ ਸ਼ਬਦਾਵਲੀ ਬੰਦ ਕਰੋ ਇਹ ਮੰਦ ਭਾਵਨਾ ਦਿਮਾਗ ਦੇ ਵਿੱਚ ਰੱਖੋ ਔਰ ਮੈਂ ਜ਼ਰੂਰ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਲੋਕ ਤੁਸੀਂ ਜਿਸ ਤਰ੍ਹਾਂ ਈਟੀਓ ਸਾਹਿਬ ਉਹਦੇ ਬਾਪ ਨੇ ਬਾਜਾ ਬਜਾਇਆ ਕਿਰਤ ਕੀਤੀ ਮਿਹਨਤ ਕੀਤੀ ਉਹਨੂੰ ਈਟੀਓ ਬਣਾਇਆ ਮੈਂ ਵੀ ਉਹ ਤੁਹਾਡੇ ਨਾਲੋਂ ਜ਼ਿਆਦਾ ਪੜਿਆ ਲਿਖਿਆ ਔਰ ਤੁਸੀਂ ਉਹਦੀ ਪੜ੍ਹਾਈ ਦੀ ਵਜਾਏ ਤੁਸੀਂ ਉਹਦੇ ਕੰਮ ਨੂੰ ਉਹਦੇ ਕਿੱਤੇ ਨੂੰ ਬਖੌਲ ੜਾ ਰਹੇ ਹੋ ਇਹ ਬਦਾਸ ਨਹੀਂ ਕਰਨਗੇ ਪੰਜਾਬ ਦੇ ਲੋਕ ਨਾ ਦਲ ਸਮਝ ਕਰੇਗਾ ਨਾ ਪੰਜਾਬ ਦਾ ਕੋਈ ਚੇਤਨ ਬੰਦਾ ਇਸ ਗੱਲ ਨੂੰ ਬਦਾਸ ਕਰੂਗਾ ਔਰ ਅਸੀਂ ਤੁਹਾਡੇ ਇਹਨਾਂ ਸ਼ਬਦਾਂ ਦੇ ਡੱਟ ਕੇ ਨਗਦੀ ਕਰਦੇ ਆ ਤੁਹਾਨੂੰ ਨੰਗਾ ਕਰਾਂਗੇ ਪੰਜਾਬ ਦੇ ਅੰਦਰ ਥਾਂ ਥਾਂ ਜਾ ਕੇ